ਕਾਮਾਗਾਟਾ ਮਾਰੂ ਨਾਮ ਦਾ ਉਹ ਜਹਾਜ਼ ਜਿਸ ਦੇ ਵਿੱਚ ਭਾਈ ਗੁਰਦਿੱਤ ਸਿੰਘ ਦੇ ਸਮੇਤ ਤਿੰਨ ਸੌ ਛਿਹੱਤਰ ਯਾਤਰੀ ਅਤੇ ਉਹਨਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਮੌਜੂਦ ਸੀ। ਇਹ ਸਭ ਜਹਾਜ਼ ਤੇ ਸਵਾਰ ਹੋ ਕੇ ਕੈਨੇਡਾ ਨੂੰ ਜਾ ਰਹੇ ਸੀ। ਜਦੋਂ ਇਹ ਜਹਾਜ਼ ਬਾਰਡਰ ਤੇ ਪਹੁੰਚਿਆ ਤੇ ਕੈਨੇਡਾ ਸਰਕਾਰ ਨੇ ਕਿਸੇ ਨੂੰ ਵੀ ਸ਼ਿਪ ਤੋਂ ਥੱਲੇ ਨਹੀਂ ਉਤਰਨ ਦਿੱਤਾ।
one hundred years ago today, a ship full of migrants arrived in Coal Harbor hoping for better life.
ਪਰ ਲੀਗਲ ਤਰੀਕੇ ਦੇ ਨਾਲ ਕੰਮ ਦੀ ਤਲਾਸ਼ ਵਿੱਚ ਆਏ ਸਿੱਖਾਂ ਨੂੰ ਉੱਥੋਂ ਦੀ ਸਰਕਾਰ ਨੇ ਆਖਿਰ ਕਿਉਂ ਕੈਨੇਡਾ ਦੀ ਧਰਤੀ ਤੇ ਪੈਰ ਨਹੀਂ ਰੱਖਣ ਦਿੱਤਾ? ਕਿਉਂ ਉਹਨਾਂ ਨੂੰ ਦੋ ਮਹੀਨੇ ਤੱਕ ਭੁੱਖੇ ਪਿਆਸੇ ਕੈਨੇਡਾ ਦੇ ਖਿਲਾਫ ਬਾਰਡਰ ਤੇ ਹੀ ਜੁਟਣਾ ਪਿਆ?
It was May nineteen fourteen. The Komagata Maru sailed into Vancouver's harbor filled with Punjabi immigrants.
In one of the most shameful chapters in Vancouver's history.
The ship was sent back to India, where the British killed nineteen passengers.
Bharat ਵਾਪਸ ਆਉਣ ਤੇ ਉਹਨਾਂ ਸਿੱਖਾਂ ਦੇ ਨਾਲ ਜੋ ਹੋਇਆ, ਉਹ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕਾ ਦੇਵੇਗਾ।
Is waiting to explode.
Komagata ਮਾਰੂ ਦੇ ਇਸ ਇਤਿਹਾਸ ਤੇ ਪੰਜਾਬੀ ਫਿਲਮ ਆਉਣ ਜਾ ਰਹੀ ਹੈ ਜਿਸ ਦਾ ਨਾਮ ਹੈ ਗੁਰੂ ਨਾਨਕ ਜਹਾਜ਼, ਜੋ ਕਿ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਇਹ ਫਿਲਮ ਤੁਹਾਨੂੰ ਕਿਉਂ ਦੇਖਣੀ ਚਾਹੀਦੀ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਆਖਿਰ ਤੱਕ ਜ਼ਰੂਰ ਪਤਾ ਲੱਗ ਜਾਵੇਗਾ। ਕਾਮਾਗਾਟਾ ਮਾਰੂ ਘਟਨਾ ਦੇ ਬਾਰੇ ਜੋ ਅੱਜ ਤੱਕ ਕਿਤਾਬਾਂ ਦੇ ਵਿੱਚ ਪੜ੍ਹਾਇਆ ਗਿਆ ਹੈ, ਉੱਥੋਂ ਵੀ ਕਿਤੇ ਡੂੰਘਾ ਹੈ ਇਸ ਦਾ ਇਤਿਹਾਸ। ਕਾਮਾਗਾਟਾ ਮਾਰੂ ਦਾ ਇਤਿਹਾਸ ਤੇ ਇਸ ਘਟਨਾ ਦਾ ਸੱਚ ਲੋਕਾਂ ਤੱਕ ਪਹੁੰਚਾਉਣ ਦਾ ਜ਼ਿੰਮਾ ਹੁਣ ਲਿਆ ਹੈ ਪੰਜਾਬੀ ਅਦਾਕਾਰ ਤਰਸੇਮ ਜੱਸੜ ਹੋਣਾਂ ਨੇ। ਇਸ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਬਾਬਾ ਗੁਰਦਿੱਤ ਸਿੰਘ ਦਾ ਤੇ ਤਰਸੇਮ ਜੱਸੜ ਭਾਈ ਮੇਵਾ ਸਿੰਘ ਲੋਪੋਕੇ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ।
ਬਸ ਇੰਡੀਆ ਜਾਏਗਾ।
ਇਹ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਬਾਈ ਜੂਨ ਅਠਾਰਾਂ ਸੌ ਸੰਤਾਲੀ ਨੂੰ ਯੂਕੇ ਦੀ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਗੋਰੇ ਬੜੀ ਹੀ ਧੂਮ-ਧਾਮ ਦੇ ਨਾਲ ਮਨਾਉਣਾ ਚਾਹੁੰਦੇ ਨੇ। ਗੋਰੇ ਚਾਹੁੰਦੇ ਨੇ ਕਿ ਇਹ ਪ੍ਰੋਗਰਾਮ ਐਦਾਂ ਦਾ ਹੋਵੇ ਕਿ ਆਉਣ ਵਾਲੀਆਂ ਸਦੀਆਂ ਤੱਕ ਇਸ ਪ੍ਰੋਗਰਾਮ ਨੂੰ ਯਾਦ ਰੱਖਣ, ਜਿਸ ਦੇ ਲਈ ਉਹ ਉਹ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਵੀ ਸਾਡੇ ਸਿੱਖ ਰੈਜੀਮੈਂਟ ਦੇ ਫੌਜੀ ਰਹਿੰਦੇ ਨੇ, ਕਿਉਂ ਨਾ ਉਹਨਾਂ ਨੂੰ ਇਸ ਪਰੇਡ ਦੇ ਵਿੱਚ ਸ਼ਾਮਲ ਕੀਤਾ ਜਾਵੇ। ਇਸ ਲਈ ਉਹ ਪੰਜਾਬ ਦੇ ਵਿੱਚ ਸੱਦਾ ਭੇਜਦੇ ਨੇ ਅਤੇ ਕੁਝ ਸਿੱਖ ਫੌਜੀਆਂ ਨੂੰ ਇਸ ਇਵੈਂਟ ਤੇ ਸ਼ਾਮਲ ਹੋਣ ਲਈ ਕਹਿੰਦੇ ਨੇ। ਹੁਣ ਜਦੋਂ ਇਹ ਸਿੱਖ ਫੌਜੀ ਕੁਈਨ ਵਿਕਟੋਰੀਆ ਦੀ ਗੋਲਡਨ ਜੁਬਲੀ ਨੂੰ ਅਟੈਂਡ ਕਰਕੇ ਵਾਪਸ ਪੰਜਾਬ ਨੂੰ ਮੁੜਦੇ ਨੇ ਤੇ ਰਸਤੇ ਵਿੱਚ ਇਹ ਗੱਲਾਂ ਕਰਦੇ ਨੇ ਕਿ ਕੈਨੇਡਾ ਦਾ ਸ਼ਹਿਰ ਕਿੰਨਾ ਸੋਹਣਾ ਹੈ, ਜੇਕਰ ਅਸੀਂ ਇੱਥੇ ਖੇਤੀ ਕਰੀਏ ਤੇ ਕਿੰਨੇ ਪੈਸੇ ਕਮਾ ਸਕਦੇ ਹਾਂ।
ਪੰਜਾਬ ਵਿੱਚ ਗੋਰੇ ਰਾਜ ਕਰਦੇ ਨੇ। ਹਾਲਾਂਕਿ ਇੱਥੇ ਵੀ ਗੋਰੇ ਹੀ ਰਾਜ ਕਰਦੇ ਨੇ, ਪਰ ਇੱਥੇ ਕੰਮ ਕਰਨ ਦੇ ਸਾਧਨ ਜ਼ਿਆਦਾ ਨੇ। ਇੱਥੇ ਰਹਿ ਕੇ ਅਸੀਂ ਜ਼ਿਆਦਾ ਮਿਹਨਤ ਕਰ ਸਕਦੇ ਹਾਂ ਤੇ ਕਮਾਈ ਵੀ ਵੱਧ ਕਰ ਸਕਦੇ ਹਾਂ। ਪੰਜਾਬ ਵਿੱਚ ਸਾਡੇ ਕੋਲੋਂ ਜ਼ਿਆਦਾ ਵਿਆਜ ਲਿਆ ਜਾਂਦਾ ਹੈ। ਇੱਥੇ ਰਹਿ ਕੇ ਅਸੀਂ ਚੰਗੀ ਕਮਾਈ ਕਰਾਂਗੇ ਤੇ ਆਪਣੇ ਪੰਜਾਬ ਵਿੱਚ ਰਹਿ ਰਹੇ ਪਰਿਵਾਰਾਂ ਨੂੰ ਵੀ ਚੰਗੇ ਪੈਸੇ ਭੇਜ ਸਕਾਂਗੇ ਤੇ ਉੱਥੇ ਆਪਣਾ ਘਰ-ਬਾਰ ਵੀ ਵਧੀਆ ਬਣਾ ਸਕਾਂਗੇ। ਜਦੋਂ ਇਹ ਸਿੱਖ ਆਪਸ ਵਿੱਚ ਇਹ ਗੱਲਾਂ ਕਰ ਰਹੇ ਸੀ ਤੇ ਕੁਦਰਤੀ ਕੈਨੇਡਾ ਦੀ ਸਰਕਾਰ ਨੂੰ ਖੇਤੀ ਦੇ ਲਈ ਮਜ਼ਦੂਰਾਂ ਦੀ ਵਧੇਰੇ ਲੋੜ ਹੁੰਦੀ ਹੈ, ਜਿਸ ਵਿੱਚ ਪੰਜਾਬ ਤੋਂ ਕੁਝ ਲੋਕ ਕੰਮ ਦੇ ਲਈ ਅਤੇ ਚੰਗੇ ਪੈਸੇ ਕਮਾਉਣ ਦੇ ਲਈ ਕੈਨੇਡਾ ਜਾ ਕੇ ਚੰਗੀ ਮਿਹਨਤ ਕਰਦੇ ਨੇ। ਹੁਣ ਹੋਇਆ ਇਹ ਕਿ ਉੱਥੇ ਦੇ ਗੋਰੇ ਮਜ਼ਦੂਰ ਜੋ ਕੰਮ ਬਹੁਤੇ ਪੈਸਿਆਂ ਦੇ ਵਿੱਚ ਕਰਦੇ ਸੀ, ਉਹੀ ਕੰਮ ਹੁਣ ਘੱਟ ਪੈਸਿਆਂ ਦੇ ਵਿੱਚ ਅਤੇ ਜ਼ਿਆਦਾ ਮਿਹਨਤ ਵਿੱਚ ਪੰਜਾਬੀ ਕਰਨ ਲੱਗ ਪਏ, ਜਿਸ ਵਜ੍ਹਾ ਕਰਕੇ ਉੱਥੇ ਦੇ ਲੋਕ ਪੰਜਾਬੀਆਂ ਨੂੰ ਘੱਟ ਪੈਸਿਆਂ ਦੇ ਵਿੱਚ ਬਹੁਤਾ ਕੰਮ ਦੇਣ ਲੱਗ ਗਏ। ਗੋਰੇ ਮਜ਼ਦੂਰ ਪੰਜਾਬੀਆਂ ਤੋਂ ਨਫ਼ਰਤ ਕਰਨ ਲੱਗ ਗਏ, ਉਹਨਾਂ ਤੋਂ ਖਾਰ ਖਾਣ ਲੱਗ ਗਏ। ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਦੇ ਆਉਣ ਨਾਲ ਸਾਡਾ ਕੰਮ ਬੰਦ ਹੋ ਰਿਹਾ ਹੈ। ਪੰਜਾਬੀ ਮਜ਼ਦੂਰਾਂ ਦੇ ਆਉਣ ਨਾਲ ਗੋਰਿਆਂ ਦੀ ਨੌਕਰੀ ਖਤਰੇ ਦੇ ਵਿੱਚ ਆ ਗਈ ਤੇ ਉਹ ਪੰਜਾਬੀਆਂ ਤੋਂ ਭੇਦਭਾਵ ਕਰਨ ਲੱਗ ਗਏ। ਉਸ ਵੇਲੇ ਦੀ ਸਰਕਾਰ ਵੀ ਲੋਕਲ ਬੰਦਿਆਂ ਨੂੰ ਜ਼ਿਆਦਾ ਸਪੋਰਟ ਕਰਦੀ ਸੀ। ਲੋਕ ਉਸ ਵੇਲੇ ਭੂਰੀ ਚਮੜੀ ਵਾਲਿਆਂ ਤੋਂ ਖਾਰ ਖਾਂਦੇ ਸੀ। ਉਸ ਵੇਲੇ ਜੋ ਵੀ ਪੰਜਾਬੀ ਮਜ਼ਦੂਰੀ ਕਰਨ ਦੇ ਲਈ ਵਿਦੇਸ਼ ਜਾਂਦੇ ਸੀ, ਉਹ ਉੱਥੇ ਰਹਿ ਕੇ ਵੀ ਆਪਸ ਦੇ ਵਿੱਚ ਪੰਜਾਬੀ ਦੇ ਵਿੱਚ ਹੀ ਗੱਲ ਕਰਦੇ ਸੀ। ਚਾਹੇ ਉਹ ਵਿਦੇਸ਼ ਰਹਿੰਦੇ ਸੀ, ਪਰ ਆਪਣੇ ਅੰਦਰੋਂ ਕਦੇ ਪੰਜਾਬ ਨੂੰ ਖਤਮ ਨਹੀਂ ਸੀ ਹੋਣ ਦਿੰਦੇ। ਹੁਣ ਹੋਇਆ ਇਹ ਕਿ ਪੰਜਾਬੀਆਂ ਦੀ ਤਰੱਕੀ ਅਤੇ ਮਿਹਨਤ ਨੂੰ ਦੇਖ ਕੇ ਗੋਰਿਆਂ ਵੱਲੋਂ ਸਰਕਾਰ ਤੇ ਦਬਾਅ ਪੈਣਾ ਸ਼ੁਰੂ ਹੋ ਗਿਆ। ਗੋਰੇ ਸਰਕਾਰ ਨੂੰ ਕਹਿਣ ਲੱਗੇ ਕਿ ਸਾਡੇ ਬਾਰੇ ਵੀ ਕੁਝ ਸੋਚੋ, ਨਹੀਂ ਤਾਂ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਵਾਂਗੇ। ਜਿਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਨੇ ਕੁਝ ਲਾਅ ਪਾਸ ਕੀਤੇ, ਜਿਸ ਨਾਲ ਗੋਰੇ ਵੀ ਖੁਸ਼ ਹੋ ਜਾਣ ਅਤੇ ਪੰਜਾਬੀਆਂ ਦਾ ਕੈਨੇਡਾ ਆਉਣਾ ਲਗਭਗ ਬੰਦ ਹੀ ਹੋ ਜਾਵੇ। ਬ੍ਰਿਟਿਸ਼ ਸਰਕਾਰ ਨੇ ਪਹਿਲਾ ਲਾਅ ਪਾਸ ਕੀਤਾ। ਪਹਿਲਾ ਲਾਅ ਸੀ ਕਿਸੇ ਵੀ ਕੈਨੇਡਾ ਆਉਣ ਵਾਲੇ ਇਮੀਗ੍ਰੈਂਟ ਕੋਲ ਘੱਟੋ ਘੱਟ ਦੋ ਸੌ ਡਾਲਰ ਜ਼ਰੂਰ ਹੋਣ। ਇਹ ਉਸ ਵੇਲੇ ਦੀ ਬਹੁਤ ਜ਼ਿਆਦਾ ਕੀਮਤ ਸੀ। ਦੂਜਾ ਲਾਅ ਇਹ ਸੀ ਕਿ ਆਪਣੇ ਦੇਸ਼ ਤੋਂ ਚੱਲ ਕੇ ਸਿੱਧਾ ਕੈਨੇਡਾ ਆਉਣ, ਕਿਤੇ ਵੀ ਰਸਤੇ 'ਚ ਨਾ ਰੁਕਿਆ ਜਾਵੇ। ਤੀਜਾ ਲਾਅ ਇਹ ਸੀ ਕਿ ਸਫ਼ਰ ਸ਼ੁਰੂ ਹੋਣ ਤੋਂ ਪਹਿਲਾਂ ਸ਼ਿਪ ਦੀ ਟਿਕਟ ਪਹਿਲਾਂ ਖਰੀਦਣੀ ਹੋਵੇਗੀ, ਤਾਂ ਜੋ ਬ੍ਰਿਟਿਸ਼ ਸਰਕਾਰ ਟਿਕਟਾਂ ਦੇ ਵਿੱਚ ਘਪਲਾ ਕਰ ਸਕਣ। ਤੀਜਾ ਲਾਅ ਸੀ ਕਿ ਜਿਸ ਜਹਾਜ਼ ਦੇ ਵਿੱਚ ਸਫ਼ਰ ਕਰਨਾ ਹੈ, ਉਹ ਜਹਾਜ਼ ਆਪਣਾ ਹੋਣਾ ਚਾਹੀਦਾ ਹੈ। ਹੁਣ ਇਹ ਸਭ ਕਾਨੂੰਨ ਪਾਸ ਹੋਣ ਤੋਂ ਬਾਅਦ ਕੋਈ ਵੀ ਸਿੱਖ ਕੈਨੇਡਾ ਨਹੀਂ ਜਾ ਪਾ ਰਿਹਾ ਸੀ ਤੇ ਜੋ ਸਿੱਖ ਕੈਨੇਡਾ ਦੇ ਵਿੱਚ ਰਹਿ ਰਹੇ ਸੀ, ਉਹ ਹੁਣ ਵਾਪਸ ਪੰਜਾਬ ਆਪਣੇ ਪਰਿਵਾਰਾਂ ਕੋਲ ਨਹੀਂ ਜਾ ਪਾ ਰਹੇ ਸੀ, ਜਿਸ ਤੋਂ ਬਾਅਦ ਪੰਜਾਬੀ ਕਾਫੀ ਬੇਬਸ ਹੋ ਗਏ। ਇਸ ਸਭ ਤੋਂ ਬਾਅਦ ਇੱਕ ਪੰਜਾਬੀ ਬਿਜ਼ਨਸਮੈਨ ਸਰਦਾਰ ਗੁਰਦਿੱਤ ਸਿੰਘ, ਜਿਨ੍ਹਾਂ ਦੇ ਕੋਲ ਕਾਫੀ ਪੈਸਾ ਸੀ, ਉਹਨਾਂ ਨੂੰ ਕਿਸਮਤ ਦਾ ਧਨੀ ਵੀ ਕਿਹਾ ਜਾਂਦਾ ਸੀ। ਇਹ ਵੀ ਕਿਹਾ ਜਾਂਦਾ ਸੀ ਕਿ ਉਹ ਜਿਸ ਚੀਜ਼ ਨੂੰ ਵੀ ਹੱਥ ਲਾਉਣ, ਉਹ ਚੀਜ਼ ਸੋਨਾ ਬਣ ਜਾਂਦੀ ਹੈ। ਭਾਈ ਗੁਰਦਿੱਤ ਸਿੰਘ ਨੇ ਬ੍ਰਿਟਿਸ਼ ਸਰਕਾਰ ਦੇ ਇਹਨਾਂ ਕਾਨੂੰਨਾਂ ਨੂੰ ਚੈਲੰਜ ਕੀਤਾ ਅਤੇ ਕੈਨੇਡਾ ਜਾਣ ਦਾ ਫੈਸਲਾ ਕੀਤਾ। ਭਾਈ ਗੁਰਦਿੱਤ ਸਿੰਘ ਨੇ ਕੈਨੇਡਾ ਦੇ ਵਿੱਚ ਜਾਣ ਦੇ ਲਈ ਆਪਣੇ ਕੁਝ ਸਾਥੀਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰਾ ਸਾਥ ਦਿਓ, ਮੈਂ ਤੁਹਾਨੂੰ ਕੈਨੇਡਾ ਲੈ ਕੇ ਜਾਵਾਂਗਾ। ਜੇਕਰ ਅਸੀਂ ਇਸੇ ਤਰ੍ਹਾਂ ਹਿੰਮਤ ਹਾਰ ਕੇ ਬੈਠ ਜਾਵਾਂਗੇ ਤੇ ਕਦੇ ਵੀ ਕੈਨੇਡਾ ਨਹੀਂ ਜਾ ਪਾਵਾਂਗੇ। ਜਦੋਂ ਬਹੁਤੇ ਸਿੱਖ ਭਾਈ ਗੁਰਦਿੱਤ ਸਿੰਘ ਦੇ ਨਾਲ ਜਾਣ ਲਈ ਰਾਜ਼ੀ ਹੋ ਗਏ ਤੇ ਉਹਨਾਂ ਨੇ ਹਾਂਗਕਾਂਗ ਤੋਂ ਇੱਕ ਜਹਾਜ਼ ਕਿਰਾਏ ਤੇ ਲਿਆ, ਜਿਸ ਦਾ ਨਾਮ ਸੀ ਕਾਮਾਗਾਟਾ ਮਾਰੂ ਜਹਾਜ਼। ਇਸ ਜਹਾਜ਼ ਦੇ ਵਿੱਚ ਭਾਈ ਗੁਰਦਿੱਤ ਸਿੰਘ ਦੇ ਸਮੇਤ ਤਿੰਨ ਸੌ ਛਿਹੱਤਰ ਸਿੱਖ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਮੌਜੂਦ ਸੀ। ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਭਾਈ ਗੁਰਦਿੱਤ ਸਿੰਘ ਜੀ ਨੇ ਦੋ ਸੌ ਦੋ ਸੌ ਡਾਲਰ ਵੀ ਦਿੱਤੇ, ਕਿਉਂਕਿ ਇਹ ਕੈਨੇਡਾ ਦੇ ਰੂਲਸ ਦੇ ਵਿੱਚ ਮੈਂਸ਼ਨ ਕੀਤਾ ਗਿਆ ਸੀ। ਜਦੋਂ ਉਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਤਾਂ ਇਸ ਦੀ ਖਬਰ ਪਹਿਲਾਂ ਹੀ ਬ੍ਰਿਟਿਸ਼ ਸਰਕਾਰ ਦੇ ਕੋਲ ਪਹੁੰਚ ਗਈ। ਉਹਨਾਂ ਦੇ ਅਖਬਾਰ ਭਰ ਗਏ ਇਸ ਖਬਰ ਦੇ ਨਾਲ, ਜਿਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਨੇ ਹਰ ਤਰ੍ਹਾਂ ਦੀ ਲੀਗਲ ਕੋਸ਼ਿਸ਼ ਕੀਤੀ ਕਿ ਇਸ ਜਹਾਜ਼ ਨੂੰ ਰੋਕਿਆ ਜਾਵੇ। ਆਖਰਕਾਰ ਜਦੋਂ ਇਹ ਜਹਾਜ਼ ਬਾਰਡਰ ਤੇ ਪਹੁੰਚਿਆ ਤੇ ਬ੍ਰਿਟਿਸ਼ ਸਰਕਾਰ ਨੇ ਇਸ ਜਹਾਜ਼ ਨੂੰ ਬਾਰਡਰ ਤੇ ਹੀ ਰੁਕਵਾ ਲਿਆ, ਇਹ ਕਹਿ ਕੇ ਕਿ ਤੁਸੀਂ ਰੂਲਸ ਫੋਲੋ ਨਹੀਂ ਕਰ ਰਹੇ। ਕੈਨੇਡਾ ਸਰਕਾਰ ਨੇ ਜਹਾਜ਼ ਤੇ ਮੌਜੂਦ ਕਿਸੇ ਵੀ ਮੁਸਾਫਰ ਨੂੰ ਥੱਲੇ ਨਹੀਂ ਉਤਰਨ ਦਿੱਤਾ। ਦੋ ਮਹੀਨੇ ਤੱਕ ਇਹ ਯਾਤਰੀ ਭੁੱਖੇ ਪਿਆਸੇ ਆਪਣੀ ਲੜਾਈ ਜਹਾਜ਼ ਦੇ ਵਿੱਚ ਬੈਠ ਕੇ ਹੀ ਲੜਦੇ ਰਹੇ। ਕਹਿਣ ਨੂੰ ਤਾਂ ਇਹ ਜਹਾਜ਼ ਦੋ ਮਹੀਨੇ ਲਈ ਪਾਣੀ ਦੇ ਵਿੱਚ ਖੜਾ ਰਿਹਾ, ਪਰ ਇਹਨਾਂ ਦੋ ਮਹੀਨਿਆਂ ਦੇ ਵਿੱਚ ਸਿੱਖਾਂ ਨੇ ਜੋ ਕੁਝ ਸਹਿਆ ਅਤੇ ਜੋ ਕੁਝ ਬਰਦਾਸ਼ਤ ਕੀਤਾ, ਬ੍ਰਿਟਿਸ਼ ਸਰਕਾਰ ਦੇ ਲਈ ਇਹ ਬਹੁਤ ਹੀ ਨਿੰਦਣਯੋਗ ਸੀ। ਹੁਣ ਹੋਇਆ ਇਹ ਕਿ ਜਦੋਂ ਗੁਰੂ ਨਾਨਕ ਜਹਾਜ਼ ਪਾਣੀ ਦੇ ਵਿੱਚ ਖੜਾ ਸੀ ਤਾਂ ਕੈਨੇਡਾ ਸਰਕਾਰ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਹੌਲੀ-ਹੌਲੀ ਹੁਣ ਜਹਾਜ਼ ਤੇ ਰਾਸ਼ਨ ਖਤਮ ਹੋ ਰਿਹਾ ਹੈ ਅਤੇ ਮੁਸਾਫਿਰ ਭੁੱਖੇ ਪਿਆਸੇ ਆਪਣੀ ਲੜਾਈ ਲੜ ਰਹੇ ਨੇ। ਕੈਨੇਡਾ ਸਰਕਾਰ ਹਰ ਇੱਕ ਨਾਕਾਮ ਕੋਸ਼ਿਸ਼ ਕਰ ਚੁੱਕੀ ਸੀ ਤੇ ਕਰ ਵੀ ਰਹੀ ਸੀ ਸਿੱਖਾਂ ਨੂੰ ਵਾਪਸ ਪੰਜਾਬ ਮੋੜਨ ਦੀ, ਪਰ ਇਹ ਗੁਰੂ ਦੇ ਸਿੰਘ ਹੁਣ ਇਹ ਜਾਣ ਚੁੱਕੇ ਸੀ ਕਿ ਜੇ ਭੁੱਖੇ ਭਾਣੇ ਵਾਪਸ ਮੁੜਾਂਗੇ ਫਿਰ ਰਸਤੇ ਵਿੱਚ ਵੀ ਮਰਾਂਗੇ ਤੇ ਜੇ ਇੱਥੇ ਹੀ ਅੜ ਜਾਵਾਂਗੇ ਤੇ ਇੱਥੇ ਹੀ ਮਰਾਂਗੇ। ਇਸ ਲਈ ਉਹਨਾਂ ਨੇ ਸੋਚ ਲਿਆ ਕਿਉਂ ਨਾ ਇੱਥੇ ਹੀ ਆਪਣੇ ਹੱਕਾਂ ਲਈ ਕੁਰਬਾਨੀਆਂ ਪਾ ਦਈਏ ਤੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣਾ ਨਾਮ ਦਰਜ ਕਰ ਲਈਏ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਪਤਾ ਲੱਗ ਸਕੇ ਕਿ ਕੈਨੇਡਾ ਦੀ ਸਰਕਾਰ ਕਿੰਨੀ ਨਿਰਦਈ ਸੀ। ਹੱਦ ਤਾਂ ਉਦੋਂ ਹੋ ਗਈ ਜਦੋਂ ਕੈਨੇਡਾ ਦਾ ਹਰ ਇੱਕ ਵਸਨੀਕ ਇਹ ਸਭ ਦੇਖਣ ਦੇ ਲਈ ਉੱਥੇ ਭੀੜ ਜਮਾਏ ਖੜਾ ਸੀ। ਉਸ ਵੇਲੇ ਕੈਨੇਡਾ ਦਾ ਹਰ ਇੱਕ ਲੋਕਲ ਵਿਅਕਤੀ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਇਹ ਸਿੱਖਾਂ ਨੂੰ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਮਰਦਾ ਹੋਇਆ ਵੇਖੀਏ। ਇਸ ਸਾਰੀ ਘਟਨਾ ਦੇ ਵਿੱਚ ਇੱਕ ਗੋਰਾ ਸਿਪਾਹੀ ਜੋ ਪੂਰੀ ਕਹਾਣੀ ਦੇ ਵਿੱਚ ਅਹਿਮ ਰੋਲ ਨਿਭਾਉਂਦਾ ਹੈ, ਜਿਸ ਨੂੰ ਗੋਰਾ ਗੱਦਾਰ ਵੀ ਕਿਹਾ ਜਾਂਦਾ ਹੈ। ਆਓ ਮੈਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਕਿ ਇਸ ਗੋਰੇ ਨੂੰ ਗੱਦਾਰ ਕਿਉਂ ਕਿਹਾ ਜਾਂਦਾ ਹੈ। ਇਸ ਗੋਰੇ ਸਿਪਾਹੀ ਦਾ ਪੂਰਾ ਨਾਮ ਚਾਰਲਸ ਵਿਲੀਅਮ ਹੌਪਕਿੰਸ ਸੀ, ਜਿਸ ਦਾ ਜਨਮ ਸੋਲਾਂ ਜੂਨ ਅਠਾਰਾਂ ਸੌ ਅੱਸੀ ਨੂੰ ਦਿੱਲੀ ਦੇ ਵਿੱਚ ਹੋਇਆ। ਉਸ ਦਾ ਪਿਤਾ ਇੱਕ ਫੌਜੀ ਅਫਸਰ ਸੀ ਤੇ ਉਸ ਦੀ ਮਾਂ ਇੱਕ ਹਿੰਦੂ ਬ੍ਰਾਹਮਣ ਸੀ। ਪਰ ਹੌਪਕਿੰਸਨ ਇਹ ਗੱਲ ਮੰਨਣ ਲਈ ਕਦੇ ਵੀ ਤਿਆਰ ਨਹੀਂ ਹੁੰਦਾ ਸੀ ਕਿ ਉਸ ਦੇ ਅੰਦਰ ਭਾਰਤੀ ਮਾਂ ਦਾ ਖੂਨ ਹੈ, ਜਿਸ ਕਰਕੇ ਉਹ ਕਦੇ ਵੀ ਆਪਣੇ ਮਾਂ-ਬਾਪ ਦਾ ਜ਼ਿਕਰ ਕਿਸੇ ਕੋਲ ਵੀ ਨਹੀਂ ਕਰਦਾ ਸੀ। ਹੌਪਕਿੰਸਨ ਭਾਰਤੀ ਹੋਣ ਕਰਕੇ ਪੰਜਾਬੀ ਅਤੇ ਅੰਗਰੇਜ਼ੀ ਦੋਵੇਂ ਭਾਸ਼ਾਵਾਂ ਦਾ ਜਾਣੂ ਸੀ। ਨੌਕਰੀ ਦੀ ਤਲਾਸ਼ ਦੇ ਵਿੱਚ ਹੁਣ ਹੌਪਕਿੰਸਨ ਉੱਨੀ ਸੌ ਸੱਤ ਨੂੰ ਕੈਨੇਡਾ ਦੇ ਵਿੱਚ ਪਹੁੰਚਿਆ ਤੇ ਉੱਥੇ ਉਸ ਨੂੰ ਬ੍ਰਿਟਿਸ਼ ਸਰਕਾਰ ਨੇ ਇਮੀਗ੍ਰੇਸ਼ਨ ਇੰਸਪੈਕਟਰ ਬਣਾ ਦਿੱਤਾ। ਕੈਨੇਡਾ ਰਹਿ ਕੇ ਹੌਪਕਿੰਸਨ ਨੇ ਕੁਝ ਭਾਰਤੀ ਜਸੂਸਾਂ ਨੂੰ ਵੀ ਆਪਣੇ ਨਾਲ ਰਲਾ ਲਿਆ ਸੀ, ਜੋ ਉਸ ਨੂੰ ਹਰ ਵੇਲੇ ਦੀ ਖਬਰ ਦਿਆ ਕਰਦੇ ਸੀ।
ਹੌਪਕਿੰਸਨ ਦਾ ਸਭ ਤੋਂ ਕਰੀਬੀ ਜਾਸੂਸ ਸੀ ਬੇਲਾ ਸਿੰਘ, ਜੋ ਉਸ ਵੇਲੇ ਹਰ ਇੱਕ ਨਿੱਕੀ ਮੋਟੀ ਖਬਰ ਉਸ ਨੂੰ ਲਿਆ ਕੇ ਦਿੰਦਾ ਸੀ ਅਤੇ ਉਸਦੇ ਕਾਲੇ ਕੰਮਾਂ ਦੇ ਵਿੱਚ ਉਸਦੀ ਮਦਦ ਵੀ ਕਰਿਆ ਕਰਦਾ ਸੀ। ਬੇਲਾ ਸਿੰਘ ਜਿੱਥੇ ਕਿਤੇ ਵੀ ਸਿੱਖਾਂ ਦੀਆਂ ਮੀਟਿੰਗਾਂ ਹੁੰਦੀਆਂ, ਉੱਥੇ ਵੜ ਜਾਂਦਾ ਅਤੇ ਹਰ ਇੱਕ ਨਿੱਕੀ ਨਿੱਕੀ ਗੱਲ ਆ ਕੇ ਹੌਪਕਿੰਸਨ ਨੂੰ ਦੱਸਦਾ। ਜਦੋਂ ਕਾਮਾਗਾਟਾ ਮਾਰੂ ਜਹਾਜ਼ ਪਾਣੀ ਦੇ ਵਿੱਚ ਖੜਾ ਸੀ ਤਾਂ ਇੱਕ ਦਿਨ ਹੌਪਕਿੰਸਨ ਭਾਈ ਗੁਰਦਿੱਤ ਸਿੰਘ ਦੇ ਕੋਲ ਆਇਆ ਅਤੇ ਕਾਫੀ ਲੰਬੇ ਸਮੇਂ ਦੋਨੇ ਆਪਸ ਦੇ ਵਿੱਚ ਗੱਲਬਾਤ ਕਰਦੇ ਰਹੇ। ਹੌਪਕਿੰਸਨ ਨੇ ਭਾਈ ਗੁਰਦਿੱਤ ਸਿੰਘ ਨੂੰ ਦੋ ਹਜ਼ਾਰ ਪਾਉਂਡ ਰਿਸ਼ਵਤ ਵੀ ਮੰਗੀ ਅਤੇ ਕਿਹਾ ਕਿ ਇਹੀ ਆਖਰੀ ਤਰੀਕਾ ਹੈ ਮੁਸਾਫਿਰਾਂ ਨੂੰ ਜਹਾਜ਼ ਤੋਂ ਥੱਲੇ ਲਾਹੁਣ ਦਾ। ਭਾਈ ਗੁਰਦਿੱਤ ਸਿੰਘ ਇੱਕ ਸਮੇਂ ਲਈ ਹੌਪਕਿੰਸਨ ਦੀ ਇਹ ਗੱਲ ਮੰਨ ਵੀ ਗਏ, ਕਿਉਂਕਿ ਉਹਨਾਂ ਤੋਂ ਮੁਸਾਫਿਰਾਂ ਦਾ ਉਦਾਸ ਚਿਹਰਾ ਦੇਖਿਆ ਨਹੀਂ ਜਾਂਦਾ ਸੀ। ਪਰ ਇਹ ਗੱਲ ਉਦੋਂ ਵਿਗੜ ਗਈ ਜਦੋਂ ਹੌਪਕਿੰਸਨ ਨੇ ਭਾਈ ਗੁਰਦਿੱਤ ਸਿੰਘ ਨੂੰ ਕਿਹਾ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੱਥ ਰੱਖ ਕੇ ਸਹੁੰ ਖਾਵੋ ਅਤੇ ਕਹੋ ਕਿ ਇਹ ਰਿਸ਼ਵਤ ਦੀ ਗੱਲ ਤੁਸੀਂ ਕਿਸੇ ਨੂੰ ਨਹੀਂ ਦੱਸੋਗੇ। ਭਾਈ ਗੁਰਦਿੱਤ ਸਿੰਘ ਜੀ ਝੂਠ ਨਹੀਂ ਬੋਲਣਾ ਚਾਹੁੰਦੇ ਸੀ। ਉਹ ਮੁਸਾਫਰਾਂ ਨੂੰ ਦੱਸਣਾ ਚਾਹੁੰਦੇ ਸੀ ਕਿ ਉਹ ਕਿਸ ਤਰੀਕੇ ਦੇ ਨਾਲ ਜਹਾਜ਼ ਤੋਂ ਥੱਲੇ ਉਤਰੇ ਨੇ। ਇਸ ਲਈ ਇਹ ਗੱਲ ਸਿਰੇ ਨਾ ਚੜ੍ਹ ਸਕੀ, ਜਿਸ ਤੋਂ ਬਾਅਦ ਉੱਥੋਂ ਜਾਣ ਤੋਂ ਬਾਅਦ ਹੌਪਕਿੰਸਨ ਨੇ ਭਾਈ ਗੁਰਦਿੱਤ ਸਿੰਘ ਨੂੰ ਧਮਕੀ ਦਿੰਦੇ ਹੋਏ ਕਿਹਾ ਕਿ ਮੈਂ ਤੈਨੂੰ ਦੇਖ ਲਵਾਂਗਾ। ਜਦੋਂ ਸਿੱਖ ਮੁਸਾਫਿਰ ਕੈਨੇਡਾ ਦੇ ਬਾਰਡਰ ਤੇ ਸੰਘਰਸ਼ ਕਰ ਰਹੇ ਸੀ ਤਾਂ ਕੈਨੇਡਾ ਵਿੱਚ ਪਹਿਲਾਂ ਹੀ ਮਜ਼ਦੂਰੀ ਕਰ ਰਹੇ ਕੈਨੇਡੀਅਨ ਸਿੱਖਾਂ ਵੱਲੋਂ ਉਹਨਾਂ ਨੂੰ ਇੱਕ ਸੂਚਨਾ ਮਿਲੀ ਕਿ ਅਸੀਂ ਦੁਖੀ ਹਾਂ, ਅਸੀਂ ਦੁਖੀ ਹਾਂ ਇਹ ਸੋਚ ਕੇ ਕਿ ਅਸੀਂ ਤੁਹਾਨੂੰ ਕੈਨੇਡਾ ਵਿੱਚ ਪ੍ਰਵੇਸ਼ ਨਹੀਂ ਕਰਵਾ ਪਾ ਰਹੇ, ਪਰ ਤੁਸੀਂ ਫਿਕਰ ਨਾ ਕਰੋ, ਅਸੀਂ ਸਭ ਇੱਥੇ ਹੀ ਤਿਆਰੀ ਕਰੀ ਬੈਠੇ ਹਾਂ। ਜਦੋਂ ਹੀ ਕੈਨੇਡਾ ਦੀ ਸਰਕਾਰ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਕਰੇਗੀ ਤੇ ਅਸੀਂ ਵੀ ਪੂਰੇ ਕੈਨੇਡਾ ਨੂੰ ਅੱਗ ਲਾ ਦੇਵਾਂਗੇ। ਇਹ ਗੱਲ ਸੁਣ ਕੇ ਮੁਸਾਫਿਰ ਤਾਂ ਖੁਸ਼ ਹੋ ਗਏ, ਪਰ ਭਾਈ ਗੁਰਦਿੱਤ ਸਿੰਘ ਗਹਿਰੀ ਚਿੰਤਾ ਦੇ ਵਿੱਚ ਡੁੱਬ ਗਏ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਅਜਿਹਾ ਕੁਝ ਹੋਵੇ। ਜੇਕਰ ਅਜਿਹਾ ਕੁਝ ਹੋਇਆ ਤੇ ਕੈਨੇਡਾ ਵਿੱਚ ਕਈ ਬੇਕਸੂਰ ਲੋਕ ਮਾਰੇ ਜਾਣਗੇ, ਜਿਨ੍ਹਾਂ ਦਾ ਇਲਜ਼ਾਮ ਗੁਰੂ ਦੇ ਸਿੰਘਾਂ ਤੇ ਆਵੇਗਾ ਤੇ ਆਉਣ ਵਾਲੀ ਪੀੜ੍ਹੀ ਨੂੰ ਇਸ ਦਾ ਗਲਤ ਪ੍ਰਭਾਵ ਸਹਿਣਾ ਪਵੇਗਾ। ਆਖਿਰਕਾਰ ਹੁਣ ਦੋ ਮਹੀਨੇ ਬਾਅਦ ਕੈਨੇਡਾ ਦੀ ਸਰਕਾਰ ਨੇ ਇਹ ਸ਼ਿਪ ਨੂੰ ਵਾਪਸ ਭੇਜ ਦਿੱਤਾ। ਜਦੋਂ ਇਹ ਜਹਾਜ਼ ਕਲਕੱਤਾ ਦੇ ਬਜਬਜ ਘਾਟ ਤੇ ਪਹੁੰਚਿਆ, ਉਸ ਵੇਲੇ ਪੂਰੀ ਦੁਨੀਆ ਦੇ ਵਿੱਚ ਅੰਗਰੇਜ਼ ਹੀ ਰਾਜ ਕਰਦੇ ਸੀ, ਤਾਂ ਕਲਕੱਤਾ ਦੇ ਵਿੱਚ ਵੀ ਉਸ ਵੇਲੇ ਸਿਪਾਹੀ ਅੰਗਰੇਜ਼ ਹੀ ਖੜੇ ਸੀ ਤੇ ਉਹ ਇਹ ਕਹਿ ਰਹੇ ਸੀ ਕਿ ਇਹਨਾਂ ਨੂੰ ਟ੍ਰੇਨ ਦੇ ਰਾਹੀਂ ਵਾਪਸ ਭੇਜ ਦਿੰਦੇ ਹਾਂ, ਕਿਉਂਕਿ ਉਹ ਜਾਣਦੇ ਸੀ ਅਗਰ ਸਾਰੇ ਸਿੱਖ ਇੱਥੇ ਰੁਕ ਗਏ ਤੇ ਅੰਗਰੇਜ਼ ਸਰਕਾਰ ਨੂੰ ਖਤਰਾ ਹੋ ਸਕਦਾ ਹੈ। ਭਾਈ ਗੁਰਦਿੱਤ ਸਿੰਘ ਨੂੰ ਇਹ ਗੱਲ ਨਾ ਗਵਾਰਾ ਲੱਗੀ ਅਤੇ ਉਹਨਾਂ ਨੇ ਬਾਕੀ ਯਾਤਰੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਅਸੀਂ ਵਾਪਸ ਕਿਉਂ ਜਾਈਏ, ਅਸੀਂ ਲੀਗਲ ਤਰੀਕੇ ਦੇ ਨਾਲ ਇੱਥੇ ਆਏ ਹਾਂ, ਸਾਡੇ ਕੋਲ ਪੂਰੇ ਕਾਗਜ਼ ਮੌਜੂਦ ਨੇ ਤੇ ਸਾਡੇ ਕੋਲ ਦੋ ਸੌ ਦੋ ਸੌ ਡਾਲਰ ਵੀ ਹੈ, ਫਿਰ ਵੀ ਅਸੀਂ ਵਾਪਸ ਪੰਜਾਬ ਕਿਉਂ ਜਾਈਏ? ਇੰਨੀ ਗੱਲ ਸੁਣਦੇ ਹੀ ਅੰਗਰੇਜ਼ ਗੁੱਸੇ ਦੇ ਵਿੱਚ ਆ ਗਏ ਅਤੇ ਉਹਨਾਂ ਨੇ ਸਿੱਖਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਉੱਥੇ ਬਹੁਤ ਲੜਾਈ ਵੀ ਹੋਈ, ਚਾਰੇ ਪਾਸੇ ਖੂਨ ਹੀ ਖੂਨ ਹੋ ਗਿਆ। ਫਾਇਰਿੰਗ ਦੇ ਵਿੱਚ ਬਹੁਤ ਸਾਰੇ ਸਿੰਘਾਂ ਦੀ ਜਾਨ ਚਲੀ ਗਈ। ਇਸ ਘਟਨਾ ਤੋਂ ਬਾਅਦ ਸਾਰੇ ਮੁਲਕ ਦੇ ਵਿੱਚ ਮਾਤਮ ਛਾ ਗਿਆ। ਸਿੱਖਾਂ ਦੇ ਵਿੱਚ ਇਸ ਦਾ ਰੋਸ ਜਾਗਿਆ ਅਤੇ ਬਦਲੇ ਦੀ ਭਾਵਨਾ ਵੀ। ਇਸ ਘਟਨਾ ਨੇ ਅੰਮ੍ਰਿਤਸਰ ਦੇ ਲੋਪੋਕੇ ਪਿੰਡ ਰਹਿਣ ਵਾਲੇ ਭਾਈ ਮੇਵਾ ਸਿੰਘ ਲੋਪੋਕੇ ਤੇ ਗਹਿਰਾ ਅਸਰ ਪਾਇਆ।
ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਭਾਈ ਮੇਵਾ ਸਿੰਘ ਲੋਪੋਕੇ ਕੌਣ ਸਨ। ਭਾਈ ਮੇਵਾ ਸਿੰਘ ਲੋਪੋਕੇ ਦਾ ਜਨਮ ਅਠਾਰਾਂ ਸੌ ਅੱਸੀ ਨੂੰ ਲੋਪੋਕੇ ਪਿੰਡ ਦੇ ਵਿੱਚ ਹੋਇਆ। ਹਰ ਇੱਕ ਨੌਜਵਾਨ ਵਾਂਗ ਭਾਈ ਮੇਵਾ ਸਿੰਘ ਵੀ ਨੌਕਰੀ ਦੀ ਤਲਾਸ਼ ਦੇ ਵਿੱਚ ਸਾਲ ਉੱਨੀ ਸੌ ਛੇ ਦੇ ਵਿੱਚ ਕੈਨੇਡਾ ਪਹੁੰਚ ਗਏ। ਉੱਥੇ ਪਹੁੰਚ ਕੇ ਭਾਈ ਮੇਵਾ ਸਿੰਘ ਨੇ ਕੈਨੇਡਾ ਦੇ ਨਿਊ ਵੈਸਟਮਿਨਸਟਰ ਦੇ ਵਿੱਚ ਫਰੇਜ਼ਨ ਮਿਲ ਦੇ ਵਿੱਚ ਗ੍ਰੀਨ ਚੇਨ ਤੇ ਕੰਮ ਕਰਨ ਲੱਗ ਪਏ। ਉੱਨੀ ਸੌ ਸੱਤ ਦੇ ਵਿੱਚ ਭਾਈ ਮੇਵਾ ਸਿੰਘ ਨੇ ਦੇਖਿਆ ਕਿ ਬ੍ਰਿਟਿਸ਼ ਕੋਲੰਬੀਆ ਵਿਧਾਨ ਸਭਾ ਵਿੱਚ ਭਾਰਤੀ ਪ੍ਰਵਾਸੀਆਂ ਦਾ ਵੋਟ ਪਾਉਣ ਦਾ ਹੱਕ ਖੋਹ ਰਹੀ ਹੈ। ਮੇਵਾ ਸਿੰਘ ਨੇ ਉੱਨੀ ਸੌ ਸੱਤ ਦੇ ਵਿੱਚ ਏਸ਼ੀਆਈ ਲੋਕਾਂ ਦੇ ਵਿਰੁੱਧ ਭੜਕੀ ਹਿੰਸਾ ਨੂੰ ਵੀ ਦੇਖਿਆ। ਇੱਥੇ ਮੇਵਾ ਸਿੰਘ ਦਾ ਮੇਲ ਭਾਈ ਭਾਗ ਸਿੰਘ ਭੀਖੀਵਿੰਡ, ਭਾਈ ਬਲਵੰਤ ਸਿੰਘ ਤੇ ਹੋਰ ਅਨੇਕਾਂ ਪੰਜਾਬੀਆਂ ਦੇ ਨਾਲ ਹੋਇਆ। ਉਹਨਾਂ ਨੇ ਰਲ ਮਿਲ ਕੇ ਇੱਥੇ ਨਾਰਥ ਅਮਰੀਕਾ ਦੇ ਪਹਿਲੇ ਗੁਰਦੁਆਰਾ ਘਰ ਦੀ ਸਥਾਪਨਾ ਵੀ ਕੀਤੀ। ਇਸ ਉਪਰੰਤ ਅਠਾਈ ਜੂਨ ਉੱਨੀ ਸੌ ਅੱਠ ਨੂੰ ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਸਿੰਘ ਸਜ ਗਏ ਅਤੇ ਨਵੇਂ ਬਣੇ ਗੁਰਦੁਆਰੇ ਦੀ ਸੇਵਾ ਸੰਭਾਲ ਵੀ ਕਰਨ ਲੱਗ ਪਏ। ਗੁਰਦੁਆਰੇ ਦੇ ਵਿੱਚ ਮੇਵਾ ਸਿੰਘ ਜੀ ਪਾਠੀ ਦੇ ਤੌਰ ਤੇ ਵੀ ਸੇਵਾ ਨਿਭਾਉਂਦੇ ਸੀ। ਵੈਨਕੂਵਰ ਗੁਰਦੁਆਰੇ ਦੇ ਵਿੱਚ ਆਪਣੇ ਸਾਥੀਆਂ ਨਾਲ ਰਲ ਕੇ ਮੇਵਾ ਸਿੰਘ ਨੇ ਗਦਰ ਪਾਰਟੀ ਦੇ ਵਿੱਚ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ। ਇਸ ਵੇਲੇ ਕੈਨੇਡਾ ਦੀ ਸਰਕਾਰ ਸਿੱਖਾਂ ਦੇ ਕੈਨੇਡਾ ਤੇ ਆਉਣ ਤੇ ਪਾਬੰਦੀਆਂ ਲਾ ਰਹੀ ਸੀ। ਪੰਜ ਸਤੰਬਰ ਉੱਨੀ ਸੌ ਚੌਦਾਂ ਨੂੰ ਗੋਰੇ ਅਫਸਰ ਹੋਪਕਿੰਸਨ ਨੂੰ ਖਬਰਾਂ ਦੇਣ ਵਾਲੇ ਬੇਲਾ ਸਿੰਘ ਨੇ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਵਿਖੇ ਭਰੇ ਦੀਵਾਨ ਦੇ ਵਿੱਚ ਸੰਗਤਾਂ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਭਾਈ ਬਦਨ ਸਿੰਘ ਅਤੇ ਭਾਈ ਭਾਗ ਸਿੰਘ ਨੂੰ ਸ਼ਹੀਦ ਕਰ ਦਿੱਤਾ ਅਤੇ ਨਾਲ ਹੀ ਪੰਜ ਪੰਜਾਬੀਆਂ ਨੂੰ ਵੀ ਫੱਟੜ ਕਰ ਦਿੱਤਾ। ਇਸ ਘਟਨਾ ਵੇਲੇ ਮੇਵਾ ਸਿੰਘ ਵੀ ਉੱਥੇ ਹੀ ਮੌਜੂਦ ਸੀ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਸ ਤੋਂ ਬਾਅਦ ਪੰਜਾਬੀ ਸੰਗਤਾਂ ਦੇ ਵਿੱਚ ਅਤੇ ਭਾਈ ਮੇਵਾ ਸਿੰਘ ਦੇ ਵਿੱਚ ਰੋਸ ਦੀ ਲਹਿਰ ਵੱਧ ਗਈ। ਹੁਣ ਉਹ ਵੇਲਾ ਆਇਆ ਜਦੋਂ ਹਮੇਸ਼ਾ ਵਾਂਗ ਇੱਕੀ ਅਕਤੂਬਰ ਸਾਲ ਉੱਨੀ ਸੌ ਚੌਦਾਂ ਨੂੰ ਭਾਈ ਮੇਵਾ ਸਿੰਘ ਆਪਣੀ ਪੇਸ਼ੀ ਦੇ ਲਈ ਅਦਾਲਤ ਵਿੱਚ ਪਹੁੰਚੇ ਤਾਂ ਹੌਪਕਿੰਸਨ ਅਦਾਲਤ ਦੇ ਕਮਰੇ ਦੇ ਬਾਹਰ ਖੜਾ ਸੀ। ਭਾਈ ਮੇਵਾ ਸਿੰਘ ਹੌਲੀ-ਹੌਲੀ ਉਸਦੇ ਕੋਲ ਗਏ ਅਤੇ ਆਪਣੇ ਜੇਬ ਦੇ ਵਿੱਚੋਂ ਰਿਵਾਲਵਰ ਕੱਢ ਕੇ ਹੌਪਕਿੰਸਨ ਨੂੰ ਸ਼ੂਟ ਕਰ ਦਿੱਤਾ। ਪੂਰੀ ਅਦਾਲਤ ਦੇ ਵਿੱਚ ਹੋ ਹੱਲਾ ਮਚ ਗਿਆ। ਭਾਈ ਮੇਵਾ ਸਿੰਘ ਨੇ ਹੌਪਕਿੰਸਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਪੁਲਿਸ ਦੇ ਆਉਣ ਤੱਕ ਉੱਥੇ ਹੀ ਖੜੇ ਰਹੇ। ਕੁਝ ਸਮੇਂ ਬਾਅਦ ਹੀ ਉੱਥੇ ਪੁਲਿਸ ਅਧਿਕਾਰੀ ਆਏ ਤੇ ਮੇਵਾ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਗਏ। ਭਾਈ ਮੇਵਾ ਸਿੰਘ ਲੋਪੋਕੇ ਨੂੰ ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਨੂੰ ਵੈਨਕੂਵਰ ਕੈਨੇਡਾ ਦੇ ਵਿੱਚ ਫਾਂਸੀ ਦੇ ਦਿੱਤੀ ਗਈ। ਦੋਸਤੋ, ਮੇਵਾ ਸਿੰਘ ਜੀ ਉਹ ਸ਼ਖਸ ਸੀ ਜਿਨ੍ਹਾਂ ਦੀ ਮ੍ਰਿਤਕ ਦੇਹ ਨੂੰ ਅੰਤਿਮ ਵਿਦਾਈ ਦੇਣ ਲਈ ਤੇ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਚਾਰ ਸੌ ਸਿੱਖ ਜੇਲ੍ਹ ਦੇ ਬਾਹਰ ਖੜੇ ਸੀ। ਉਹਨਾਂ ਨੇ ਵੱਡਾ ਮਾਰਚ ਵੀ ਕੱਢਿਆ। ਬਾਅਦ ਵਿੱਚ ਭਾਈ ਮੇਵਾ ਸਿੰਘ ਕੈਨੇਡਾ ਦੀ ਧਰਤੀ ਤੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਵਜੋਂ ਵੀ ਜਾਣੇ ਜਾਣ ਲੱਗੇ। ਫਾਂਸੀ ਤੋਂ ਪਹਿਲਾਂ ਮੇਵਾ ਸਿੰਘ ਨੇ ਕਿਹਾ ਸੀ ਕਿ ਉਸ ਦੀ ਹੌਪਕਿੰਸਨ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ। ਉਸ ਦੇ ਅੰਦਰ ਭਾਰਤੀ ਖੂਨ ਸੀ, ਪਰ ਉਹ ਇਸ ਗੱਲ ਨੂੰ ਕਦੇ ਵੀ ਕਬੂਲ ਨਹੀਂ ਕਰਦਾ ਸੀ। ਉਹ ਨਹੀਂ ਮੰਨਦਾ ਸੀ ਕਿ ਉਹ ਇੱਕ ਭਾਰਤੀ ਮਾਂ ਦਾ ਪੁੱਤ ਹੈ। ਉਹ ਨਿਰਦੋਸ਼ਾਂ ਨੂੰ ਮਾਰਦਾ ਸੀ ਅਤੇ ਗਰੀਬਾਂ ਤੇ ਜ਼ੁਲਮ ਕਰਦਾ ਸੀ। ਮੈਂ ਮੰਨਦਾ ਹਾਂ ਮੈਂ ਉਸ ਨੂੰ ਮਾਰਿਆ ਹੈ, ਮੈਂ ਇਹ ਕਬੂਲ ਵੀ ਕਰਦਾ ਹਾਂ, ਮੈਨੂੰ ਪਤਾ ਹੈ ਕਿ ਮੈਨੂੰ ਇਸ ਗੱਲ ਦੀ ਸਜ਼ਾ ਹੋਵੇਗੀ, ਸਜ਼ਾ ਮੌਤ ਮਿਲੇਗੀ। ਸਾਲ ਉੱਨੀ ਸੌ ਬਵੰਜਾ ਦੇ ਵਿੱਚ ਭਾਰਤ ਦੀ ਸਰਕਾਰ ਨੇ ਕਾਮਾਗਾਟਾ ਮਾਰੂ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਤੌਰ ਤੇ ਯਾਦਗਾਰੀ ਬਜਬਜ ਘਾਟ ਦੇ ਨੇੜੇ ਸਥਾਪਿਤ ਕੀਤੀ। ਇਸ ਦਾ ਉਦਘਾਟਨ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਕੀਤਾ ਸੀ। ਕਾਮਾਗਾਟਾ ਮਾਰੂ ਦੀ ਇੱਕ ਸੌ ਅੱਠਵੀਂ ਐਨੀਵਰਸਰੀ ਤੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਜਸਟਿਨ ਟਰੂਡੋ ਨੇ ਇਸ ਗੱਲ ਦੀ ਮਾਫੀ ਵੀ ਮੰਗੀ ਸੀ ਪੂਰੇ ਪੰਜਾਬੀਆਂ ਤੋਂ।
I rise in this House to offer an apology on behalf of the Government of Canada for our role in the Komagata Maru incident.
ਦੋਸਤੋ, ਸਾਡੇ ਲੋਕਾਂ ਦੇ ਵਿੱਚ ਕੈਨੇਡਾ ਜਾਣ ਦਾ ਕਰੇਜ਼ ਅੱਜ ਵੀ ਪਹਿਲਾਂ ਦੇ ਤਰ੍ਹਾਂ ਬਰਕਰਾਰ ਹੈ, ਪਰ ਇਸ ਦੇ ਦੁਖਦਾਈ ਇਤਿਹਾਸ ਦੇ ਬਾਰੇ ਕੋਈ ਨਹੀਂ ਜਾਣਦਾ। ਉਸ ਵੇਲੇ ਦੇ ਸਿੱਖ ਕੈਨੇਡਾ ਤਾਂ ਜ਼ਰੂਰ ਜਾਂਦੇ ਸੀ, ਪਰ ਆਪਣੇ ਅੰਦਰੋਂ ਕਦੇ ਵੀ ਪੰਜਾਬ ਨੂੰ ਮਿਟਣ ਨਹੀਂ ਦਿੰਦੇ ਸੀ। ਅੱਜ ਅਸੀਂ ਚਾਰ ਅੱਖਰ ਅੰਗਰੇਜ਼ੀ ਦੇ ਪੜ੍ਹ ਕੇ ਆਪਣੇ ਆਪ ਨੂੰ ਅੰਗਰੇਜ਼ ਦੱਸਣ ਲੱਗ ਜਾਂਦੇ ਹਾਂ ਤੇ ਪੰਜਾਬ ਨੂੰ ਮਾੜਾ ਕਹਿੰਦੇ ਹਾਂ। ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ Mitti ਚੈਨਲ ਦੇ ਨਾਲ।